ਕਲਮਾਂ ਵਾਲਿਆਂ ਦਾ ਸਾਕਾਰ ਹੋ ਗਈ। ਹਾਂਜੀ, ਉਹ ਕਹਾਣੀ ਇਸੇ ਤਰ੍ਹਾਂ ਸੀਗੀ ਕਿ ਬੰਦੇ ਨੂੰ ਲੈ ਕੇ ਜਾਂਦੇ ਨੇ ਕਿਤੇ ਹੋਰ ਮੁਲਕ ਨੂੰ ਤੇ ਲਿਆ ਕੇ ਅੰਮ੍ਰਿਤਸਰ ਲਾਹ ਦਿੰਦੇ ਨੇ। ਉਹ ਪੁੱਛਦਾ ਵੀ ਕਿਹੜਾ ਸ਼ਹਿਰ ਹੈ? ਕਹਿੰਦਾ ਅੰਮ੍ਰਿਤਸਰ। ਇਸ ਤਰ੍ਹਾਂ ਖੁਸ਼ਕੀ ਤੇ ਸਮੁੰਦਰ ਵਰਗੀਆਂ ਕਹਾਣੀਆਂ, ਉਹਦੇ ਵਿੱਚ ਇੱਕ ਕਹਾਣੀ ਰੰਗ ਬਦਲਦੇ ਮੌਸਮ ਸੀ। ਜੋ ਕਿਸਾਨੀ ਦਾ ਅੱਜ ਹਾਲ ਹੈ, ਉਸੇ ਤਰ੍ਹਾਂ ਕਿਸਾਨੀ ਦਾ ਉਦੋਂ ਹਾਲ ਸੀ। ਤੇ ਮੈਂ ਪਹਿਲੀ ਕਿਤਾਬ ਦੀਆਂ ਗੱਲਾਂ ਕਰਦਾ। ਦੂਜੀ ਕਿਤਾਬ ਦੇ ਵਿੱਚ ਇੱਕ ਕਹਾਣੀ ਮੈਨੂੰ ਕਦੇ ਵੀ ਨਹੀਂ ਭੁੱਲੀ। ਉਹ ਕੁਹਾੜਾ ਸਾਹਿਬ, ਉਹ ਮੈਂ ਨਾਮ ਤਾਂ ਨਹੀਂ ਮੈਨੂੰ ਉਹਦਾ ਪੂਰੀ ਤਰ੍ਹਾਂ ਯਾਦ, ਉਹ ਘੋੜੇ ਵਾਲੀ ਕਹਾਣੀ ਹੈ, ਜਿਹੜਾ ਕਿ ਤਿਲਕ ਕੇ ਪੁਲ ਤੋਂ ਉੱਤੇ ਡਿੱਗ ਪੈਂਦਾ ਹੈ ਖੱਚਰ ਉਹਦੀ। ਤੇ ਹਾਂਜੀ, ਹਾਂ, ਸੁੰਨੀ ਸੜਕ ਦਾ ਸੰਗੀਤ। ਉਹ ਟਾਂਗੇ ਵਾਲਾ ਆਉਂਦਾ ਹੈ
ਯੂਟਿਊਬ ਵਾਲੇ ਲਿੰਕ ਨਹੀਂ ਪਾਈਦੇ ਹੁੰਦੇ।
ਉਤਰਾਈ ਦੇ ਵਿੱਚ ਸੜਕ ਤੇ ਉਹਦਾ ਘੋੜਾ ਡਿੱਗ ਪੈਂਦਾ ਹੈ ਤੇ ਜਦੋਂ ਉਹ ਦੇਖਦਾ ਹੈ, ਉਹਦੇ ਸੱਟਾਂ ਲੱਗ ਗਈਆਂ ਤੇ ਉਹਦੇ ਕੰਨ ਤੇ ਮੋਹਰ ਲਾਉਂਦੇ ਸੀ ਉਹ ਲੋਨ ਦੇਣ ਵਾਲੇ। ਤੇ ਉਹ ਜਦੋਂ ਆਪਣਾ ਕੋਈ ਹੋਰ ਪ੍ਰਬੰਧ ਕਰਨ ਲੱਗਿਆ ਕਿ ਮੈਂ ਇਹਨੂੰ ਰੇਹੜੇ ਤੇ ਪਾ ਕੇ ਲੈ ਜਾਂ ਕਿਸੇ ਦੇ ਤੇ, ਉਹਦੇ ਆਉਂਦੇ ਨੂੰ ਉਹਨੂੰ ਘੋੜਾ ਵੀ ਕੋਈ ਚੱਕ ਕੇ ਲੈ ਗਿਆ ਸੀਗਾ। ਹਾਂਜੀ, ਇਹਨੂੰ ਉਹਦਾ ਕੰਨ ਵੀ ਨਹੀਂ ਮਿਲਿਆ ਉਹ ਪਾਤਰ ਨੂੰ। ਇਹੀ ਜਿਹੇ ਤਰਾਸਦਕ ਪਾਤਰ Telu Ram Kuhara ji ਨੇ ਸਿਰਜੇ ਨੇ। ਤੇ ਇਸ ਕਿਤਾਬ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਹੁਤ ਪਾਤਰ ਨੇ। ਇਹਨਾਂ ਸਾਰੀਆਂ ਕਹਾਣੀਆਂ ਦੇ ਜਿਹੜੇ ਪਾਤਰ ਨੇ ਨਾ, ਉਹ ਮਿਹਨਤੀ, ਮੁਸ਼ੱਕਤੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਚੰਗੇਰੇ ਜੀਵਨ ਲਈ ਸੰਘਰਸ਼ ਕਰਦੇ ਨੇ, ਜਿਉਂਦੇ ਜਾਗਦੇ ਨੇ। ਇੱਕ ਕਹਾਣੀ ਹੈ ਸਦਾ ਰਹੇ ਸਲਾਮਤ ਤੇਰੀ ਛਾਂ। ਜਸਵੰਤ ਕੌਰ ਪਤੀ ਦੀ ਮੌਤ ਤੋਂ ਬਾਅਦ ਕਿੰਨੀ ਕੁਝ ਕਰਦੀ ਹੈ, ਮਜ਼ਦੂਰੀ ਕਰਦੀ ਹੈ ਤੇ ਬੱਚਿਆਂ ਨੂੰ ਪਾਲਦੀ ਹੈ। ਤੇ ਅੰਤ ਵਿੱਚ ਇਸੇ ਤਰ੍ਹਾਂ ਅਚਾਰੀ ਅੰਬ ਹੈ, ਉਹ ਵੀ ਮਿਹਨਤ ਮੁਸ਼ੱਕਤ ਕਰਨ ਵਾਲੇ, ਕਾਗਜ਼ ਤੇ ਛਪੀ ਐਨਕ, ਇਹੋ ਜਿਹੇ ਪਾਤਰਾਂ ਦੀ ਕਹਾਣੀ ਹੈ। ਅਸਲ ਵਿੱਚ Telu Ram Kuhara ਕਿਸੇ ਵੀ ਕਹਾਣੀ ਨੂੰ ਸਧਾਰਨ ਤੌਰ ਤੇ ਨਹੀਂ ਲੈਂਦਾ, ਇੱਕ ਵਿਸ਼ੇਸ਼ ਉਦੇਸ਼ ਦੀ ਪੂਰਤੀ ਲਈ ਉਹ ਕਹਾਣੀ ਦੀ ਰਚਨਾ ਕਰਦਾ ਹੈ। ਮੈਂ ਸਮਝਦਾ, ਜਿੰਨਾ ਚਿਰ ਕਿਸੇ ਕਹਾਣੀ ਦਾ ਤੁਹਾਡੇ ਸਾਹਮਣੇ ਉਦੇਸ਼ ਨਾ ਹੋਵੇ, ਉਹ ਕਹਾਣੀ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ। ਅਸੀਂ ਕੰਧਾਂ ਦੀਆਂ, ਜਿਸਮਾਂ ਦੀਆਂ ਕੰਧਾਂ ਦੇ ਨਾਲ ਟੱਕਰਾਂ ਮਾਰਦੇ ਰਹਿੰਦੇ ਹਾਂ, ਸਮਾਜ ਦੀਆਂ ਬੁਰਾਈਆਂ ਨਾਲ ਮੱਥਾ ਘੱਟ ਲਾਉਂਦੇ ਹਾਂ। ਮੈਨੂੰ ਇੱਕ ਗੱਲ ਦਾ ਮਾਣ ਹੈ, ਸਾਡੇ ਖੁਰਸ਼ੀਦੀ ਸਾਹਿਬ ਨੇ ਮੇਰੀ ਕਿਤਾਬ ਪਹਿਲੀ ਵਾਰੀ ਕਿਤਾਬ ਪੱਤਝੜ ਬਾਰੇ ਬੋਲਦਿਆਂ ਇਹ ਗੱਲ ਕਹੀ ਸੀ, ਉਹ ਲਿਖੀ ਵੀ ਹੋਈ ਹੈ ਬਈ ਸੁਰਿੰਦਰ ਰਾਮਪੁਰੀ ਦੀਆਂ 13 ਕਹਾਣੀਆਂ ਵਿੱਚੋਂ ਕੋਈ ਵੀ ਕਹਾਣੀ ਜਿਸਮਾਂ ਦੀਆਂ ਕੰਧਾਂ ਨਾਲ ਟੱਕਰਾਂ ਨਹੀਂ ਮਾਰਦੀ। ਉਸੇ ਤਰ੍ਹਾਂ Telu Ram ji ਨੇ, ਅਸੀਂ ਇੱਕੋ ਲਾਈਨ ਤੇ ਚੱਲੇ ਹਾਂ। ਅਸੀਂ ਉਹਨਾਂ ਕੰਧਾਂ ਤੋਂ ਬਚੇ ਹੋਏ ਹਾਂ, ਸਮਾਜਿਕ ਬੁਰਾਈਆਂ ਦੀਆਂ ਕੰਧਾਂ ਨਾਲ ਅਸੀਂ ਟੱਕਰਾਂ ਮਾਰਦੇ ਹਾਂ। ਇਸੇ ਤਰ੍ਹਾਂ ਕਹਾਣੀ ਗਲਵੱਕੜੀ ਦਾ ਨਿੱਘ ਹੈ। ਇਹਦੇ ਵਿੱਚ ਇੱਕ ਗੱਲ ਸਮਝ ਆਈ ਹੈ ਵੀ ਰਿਸ਼ਤੇ ਖੂਨ ਦੇ ਨਹੀਂ ਹੁੰਦੇ। ਕਈ ਵਾਰੀ ਕੁਝ ਸਮੇਂ ਲਈ ਕੋਈ ਬੰਦਾ ਮਿਲਦਾ ਹੈ, ਉਹਦੇ ਨਾਲ ਵੀ ਐਸੇ ਰਿਸ਼ਤੇ ਬਣ ਜਾਂਦੇ ਨੇ, ਸਮਾਜਿਕ ਰਿਸ਼ਤੇ ਬਣ ਜਾਂਦੇ ਨੇ, ਪਰਿਵਾਰਕ ਰਿਸ਼ਤੇ ਬਣ ਜਾਂਦੇ ਨੇ। ਪਲਟਵਾਰ ਕਹਾਣੀ ਹੈ, ਮੋਮਬੱਤੀਆਂ ਦੀ ਜੂਨ ਕਾਵਿਕ ਰੰਗ ਵਿੱਚ ਰੰਗੀ ਹੋਈ ਕਹਾਣੀ ਹੈ। ਤੇ ਇੱਕ ਦੋ ਕਹਾਣੀਆਂ ਦੀਆਂ ਮੈਂ ਹੋਰ ਗੱਲਾਂ ਕਰਦਾ। ਦੇਖੋ, ਕਈ ਘਟਨਾਵਾਂ ਮਨੁੱਖ ਦੇ ਮਨ 'ਚ ਛਿੱਤਰ ਵਾਂਗੂ ਚੁਭ ਜਾਂਦੀਆਂ ਨੇ। ਉਹਨਾਂ ਦੀ ਸਾਡਾ ਖਹਿੜਾ ਨਹੀਂ ਛੱਡਦੀ। ਮਨ ਵਿਚਲੀ ਕਸਕ ਜਿਹੜੀ ਕਹਾਣੀ ਹੈ, ਅਜਿਹੇ ਹੀ ਜ਼ਖਮ ਦੀ ਵਾਰਤਾ ਹੈ ਜੋ ਮੁੱਖ ਪਾਤਰ ਦੇ ਮਨ ਵਿੱਚ ਟਸ-ਟਸ ਕਰਦਾ ਰਹਿੰਦਾ ਹੈ। ਇਸ ਕਹਾਣੀ ਵਿੱਚ ਪ੍ਰਕਿਰਤੀ ਚਿਤਰਨ ਵੀ ਹੈ, ਬਹੁਤ ਖੂਬਸੂਰਤੀ ਤੌਰ ਕੀਤਾ ਗਿਆ ਹੈ। ਇਸੇ ਤਰ੍ਹਾਂ ਦੀ ਕਹਾਣੀ ਸਦਾ ਰਹੇ ਤੇਰੀ, ਆਖਰੀ ਕਤਾਰ ਦੇ ਯੋਧੇ, ਠੰਡੀ ਹਵਾ ਦੇ ਬੁੱਲੇ ਤੇ ਇੱਥੇ ਹੀ ਟਿਕੇ ਰਹੋ, ਇਸ ਕਹਾਣੀ ਸੰਗ੍ਰਹਿ ਦੀਆਂ ਬਿਹਤਰੀਨ ਕਹਾਣੀਆਂ ਨੇ। ਇੱਕ ਗੱਲ ਜਿਹੜੀ ਮੈਂ ਹੋਰ ਕਰਨੀ ਹੈ, ਤੇ ਜਿਹੜੀ ਠੰਡੀ ਹਵਾ ਦੇ ਬੁੱਲੇ ਅਤੇ ਇੱਥੇ ਹੀ ਟਿਕੇ ਰਹੋ, ਇਹ ਕਹਾਣੀ, ਦੋਏ ਕਹਾਣੀਆਂ ਆਮ ਕਹਾਣੀਆਂ ਨਾਲੋਂ ਹਟ ਕੇ ਲਿਖੀਆਂ ਗਈਆਂ ਨੇ। ਇਹ ਕਹਾਣੀਆਂ ਆਪਣਾ ਨਿਵੇਕਲਾ ਰੰਗ ਕਿਉਂ ਹੈ? ਇਹ ਕਹਾਣੀ ਫੈਂਟਸੀ ਦੇ ਸ਼ੈਲੀ ਦੇ ਵਿੱਚ ਲਿਖੀ ਗਈ ਹੈ ਦੋਵੇਂ ਕਹਾਣੀਆਂ। ਦੇਖੋ, ਠੰਡੀ ਹਵਾ ਦੇ ਬੁੱਲੇ ਇੱਕ ਪ੍ਰਤੀਕ ਨੂੰ ਆਧਾਰ ਬਣਾ ਕੇ ਲਿਖੀ ਗਈ ਹੈ। ਇਹਦੇ ਵਿੱਚ ਹੱਡ ਮਾਸ ਦਾ ਕੋਈ ਵੀ ਪਾਤਰ ਨਹੀਂ। ਬਿਨਾਂ ਪਾਤਰ ਤੋਂ ਕਹਾਣੀ ਲਿਖਣੀ ਪ੍ਰਕਿਰਤੀ ਦੇ ਨਾਲ ਜਾਂ ਪ੍ਰਤੀਕਾਂ ਦੇ ਇਹ ਕਾਫੀ ਔਖੀ ਹੁੰਦੀ ਹੈ। ਇਹਦੇ ਵਿੱਚ ਸ਼ਹਿਰ ਤੇ ਜੰਗਲ ਵਾਰਤਾ ਕਰਦੇ ਨੇ। ਹਾਂਜੀ, ਉਹ ਵਾਰਤਾ ਦੇ ਵਿੱਚੋਂ ਹੀ ਕਹਾਣੀ ਨਿਕਲਦੀ ਹੈ। ਇਸ ਵਿੱਚ ਸ਼ਹਿਰ ਦੇ ਨਾਂਹ ਪੱਖੀ ਵਿਵਹਾਰ ਹੈ ਅਤੇ ਜੰਗਲ ਦਾ ਹਾਂ ਪੱਖੀ ਵਰਣਨ ਹੈ। ਇਹ ਵਰਣਨ ਵਿੱਚੋਂ ਹੀ ਕਹਾਣੀ ਦਾ ਬਿਰਤਾਂਤ ਸਿਰਜ ਕੇ ਇੱਕ ਖੂਬਸੂਰਤ ਕਹਾਣੀ ਦੀ ਸਿਰਜਣਾ ਹੋਈ ਹੈ। ਜੰਗਲ ਅੱਗ ਵਿੱਚ ਦਹਿਲਦਾ ਹੈ, ਸ਼ਹਿਰ ਸ਼ਾਂਤੀ ਤੋਂ ਡਰਦਾ ਹੈ। ਸ਼ਹਿਰ ਵੱਲੋਂ ਜੰਗਲਾਂ ਦੀ ਤਬਾਹੀ ਅਤੇ ਆਪਣੇ ਲੋਕਾਂ ਨੂੰ ਦੰਗਿਆਂ ਵਿੱਚ ਮਾਰ ਮੁਕਾਉਣ ਦੀ ਪ੍ਰਕਿਰਤੀ ਦਾ ਵਰਣਨ ਹੈ। ਜਿਹੜੀ ਦੂਸਰੀ ਕਹਾਣੀ ਹੈ, ਇੱਥੇ ਹੀ ਟਿਕੇ ਰਹੋ। ਇਹ ਚੰਦਰਮਾ ਦੇ ਪ੍ਰਤੀਕ 'ਚ ਬਿਲਕੁਲ ਫੈਂਟਸੀ ਦੇ ਤੌਰ ਤੇ, ਫੈਂਟਸੀ ਦੀ ਸ਼ੈਲੀ ਵਿੱਚ ਇਹ ਵੀ ਲਿਖੀ ਗਈ ਹੈ। ਚੰਦਰਮਾ ਨੂੰ ਪ੍ਰਤੀਕ ਬਣਾ ਕੇ ਉਸਾਰੀ ਗਈ ਹੈ। ਚੰਦਰਮਾ ਕਹਿੰਦਾ ਹੈ, ਉੱਥੇ ਚੰਦਰਮਾ ਦੇ ਦਿਖਾ ਰਹੇ ਨੇ ਵੀ ਚੰਦਰਮਾ ਨੇ CCTV ਕੈਮਰੇ ਲਾਏ ਹੋਏ ਨੇ। ਉਹ CCTV ਕੈਮਰੇ ਖੋਲ੍ਹ ਕੇ ਧਰਤੀ ਤੇ ਹੋ ਰਹੇ ਵਰਤਾਰਿਆਂ ਨੂੰ ਜਦੋਂ ਦੇਖਦਾ ਹੈ, ਸ਼ਹਿਰਾਂ ਨੂੰ ਅੱਗ ਲੱਗੀ ਹੋਈ ਹੈ, ਘਰ ਸੜ ਰਹੇ ਨੇ ਤੇ ਰੌਲਾ ਪੈ ਰਿਹਾ ਹੈ, ਚੀਕ ਚਿਹਾੜਾ ਮਚਿਆ ਹੋਇਆ ਹੈ। ਇਸ ਤਰ੍ਹਾਂ ਦੇ ਬਿਰਤਾਂਤ ਸਿਰਜਦਾ ਸਿਰਜਦਾ ਉਹ ਅਖੀਰ ਤੇ ਕਹਿੰਦਾ ਹੈ, ਉਹ ਕਹਿੰਦਾ, ਇੰਨੇ ਮਨੁੱਖੀ ਜੀਵਨ ਤਾਂ ਕਦੇ ਕਿਸੇ ਕਰੋਪੀ ਨਾਲ, ਕਿਸੇ ਬਿਮਾਰੀ ਨਾਲ ਵੀ ਨਹੀਂ ਮਰੇ ਹੋਣੇ, ਜਿੰਨੇ ਧਰਮ ਕਾਰਨ ਹੋਏ ਦੰਗਿਆਂ ਵਿੱਚ ਮਰ ਰਹੇ ਨੇ। ਇਹ ਚੰਦਰਮਾ ਕਹਿ ਰਿਹਾ ਧਰਤੀ ਵੱਲ ਝਾਕਦਾ। ਉਹ ਕਹਿੰਦਾ, ਉਹਨਾਂ ਨੂੰ ਕਹੋ ਧਰਤੀ ਤੇ ਰਹਿਣ, ਮੇਰੇ ਕੋਲੇ ਨਾ ਆਉਣ। ਇਸ ਤਰ੍ਹਾਂ ਦੀਆਂ ਕਹਾਣੀਆਂ, ਕਿਉਂਕਿ ਇਹਦੇ ਵਿੱਚ ਜਿੰਨੀਆਂ ਮਰਜ਼ੀ ਗੱਲਾਂ ਕਰੀਏ ਚੰਗਾ ਲੱਗਦਾ ਹੈ, ਪਰ ਮੈਂ ਤੁਹਾਡਾ ਵੀ ਟਾਈਮ ਦੇਖਣਾ ਦੋਸਤੋ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਰਾਮਪੁਰੀ ਜੀ। ਹੁਣ ਮੈਂ ਅਗਲੇ ਬੁਲਾਰਿਆਂ ਨੂੰ ਬੇਨਤੀ ਕਰੂੰਗਾ। ਮੈਂ ਰਘਵੀਰ ਸਿੰਘ ਭਰਤ ਜੀ ਨੂੰ ਬੇਨਤੀ ਕਰਦਾ ਕਿ ਉਹ ਪਲੀਜ਼ ਆਉਣ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਰਘਵੀਰ ਸਿੰਘ ਭਰਤ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਹਮਣੇ ਬੈਠੇ ਮੇਰੇ ਅਜ਼ੀਜ਼ ਦੋਸਤੋ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਅੱਜ Telu Ram Kuhara ਦੀ ਕਹਾਣੀ ਕਲਾ ਬਾਰੇ ਤਾਂ ਕਾਫੀ ਗੱਲਾਂ ਹੋ ਗਈਆਂ। ਝੱਜ ਜੀ ਨੇ ਕਿਹਾ, ਰਾਮਪ੍ਰੀਤ ਜੀ ਬੋਲ ਕੇ ਗਏ ਨੇ। ਹੁਣ ਇਹਨਾਂ ਦਾ ਮੇਰੇ ਨਾਲ ਸੰਪਰਕ ਪਿਛਲੇ 65 ਸਾਲ ਤੋਂ, 65 ਸਾਲ ਇੱਕ ਬਹੁਤ ਲੰਬਾ ਅਰਸਾ, ਤੇ ਇਸ ਦੌਰਾਨ ਅਸੀਂ 65 ਸਾਲ ਤੋਂ ਇਕੱਠੇ ਤੁਰ ਰਹੇ ਹਾਂ। ਇਹ ਮੇਰੇ ਹਮਰਾਜ ਨੇ, ਇਹ ਮੇਰੇ ਹਮਦਰਦ ਨੇ, ਇਹ ਮੇਰੇ ਦੋਸਤ ਨੇ, ਯਾਨੀ ਅਸੀਂ ਇਹਨਾਂ ਦੇ ਨਾਲ ਰਲ ਮਿਲ ਕੇ ਇਹ ਲੰਬਾ ਸਫ਼ਰ ਤੈਅ ਕੀਤਾ, ਇੱਕ ਸਾਹਿਤਕ ਸਫ਼ਰ ਤੈਅ ਕੀਤਾ, ਇੱਕ ਪਰਿਵਾਰਕ ਸਫ਼ਰ ਤੈਅ ਕੀਤਾ। ਇਸ ਲੰਬੇ ਅਰਸੇ ਵਿੱਚ ਸਾਡੀ ਦੋਸਤੀ ਹੋਰ ਨਿੱਘੀ ਹੋਈ ਹੈ, ਸਾਡਾ ਪਿਆਰ ਹੋਰ ਪਲਿਆ, ਅਸੀਂ ਹੋਰ ਇੱਕ ਦੂਜੇ ਨੇੜੇ ਹੋਏ ਹਾਂ। ਤੇ ਮੈਂ ਇਹਨਾਂ 65 ਸਾਲਾਂ ਵਿੱਚ ਗੁਜ਼ਾਰੇ ਆਪਣੇ ਅਨੁਭਵ, ਆਪਣੇ ਪਿਆਰ, ਆਪਣੇ ਇਹਨਾਂ ਪ੍ਰਸੰਗ ਨਾਲ ਗੱਲਾਂ ਤੁਹਾਡੇ ਸਾਹਮਣੇ ਕਰਨੀਆਂ ਨੇ। ਇਹ ਖੋਜ ਪੱਤਰ ਮੇਰਾ ਅੱਜ ਆਸ਼ੀਆਨੇ ਵਿੱਚ ਛਪ ਚੁੱਕਿਆ। ਖੋਜ ਪੱਤਰ ਦਾ ਨਾਂ ਹੈ ਰੌਸ਼ਨ ਚਿਰਾਗ ਸ਼੍ਰੀ Telu Ram Kuhara। ਜਿਵੇਂ ਜਿਵੇਂ ਅਸੀਂ ਇੱਕ ਦੂਜੇ ਨਾਲ ਚੱਲੇ ਹਾਂ, ਵਰਤਾਰਾ ਕੀਤਾ, ਉਮਰ ਵੱਧਦੀ ਗਈ, ਦੋਸਤੀ ਵੱਧਦੀ ਗਈ। ਅੱਜ ਵੀ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਅਸੀਂ ਪਹਿਲੇ ਪੜਾਅ 'ਤੇ ਖੜ੍ਹੇ ਹਾਂ ਤੇ ਅਸੀਂ ਹਮਰਾਜ ਹਾਂ, ਇੱਕ ਦੂਜੇ ਨਾਲ ਜਦ ਗੱਲ ਨਾ ਕਰੀਏ ਸਾਨੂੰ ਚੈਨ ਨਹੀਂ ਆਉਂਦਾ। ਸੋ ਤੁਹਾਡੇ ਸਾਹਮਣੇ ਪਰਚਾ ਮੈਂ ਪੜ੍ਹਨ ਲੱਗਿਆ, ਬਹੁਤਾ ਲੰਬਾ ਨਹੀਂ ਹੈ, 2-4 ਮਿੰਟ ਲੱਗਣਗੇ। ਕਲਪਨਾ, ਭਾਵਨਾ, ਭਟਕਣਾ ਤੇ ਜਜ਼ਬਾਤਾਂ ਨੂੰ ਆਪਣੀ ਬੁੱਝੀ ਅਧੀਨ ਰੱਖਦਾ ਹੋਇਆ Telu Ram Kuhara ਪਿਛਲੇ 65 ਸਾਲਾਂ ਤੋਂ ਰੌਸ਼ਨ ਚਿਰਾਗ ਵਾਂਗ ਜਗ ਰਿਹਾ ਹੈ। ਇਸ ਜਗ ਰਹੇ ਚਿਰਾਗ ਦੀ ਰੌਸ਼ਨੀ ਮੱਧਮ ਨਹੀਂ ਪਈ, ਸਗੋਂ ਸਮਾਂ ਬੀਤਣ ਨਾਲ ਹਰ ਪਾਸੇ ਪਸਰੇ ਹਨੇਰੇ ਨੂੰ ਦੂਰ ਕਰਨ ਦੇ ਸਮਰੱਥ ਹੋਈ ਹੈ। ਚੜ੍ਹਦੀ ਉਮਰੇ Telu Ram Kuhara ਨੇ ਕਲਪਨਾ ਤੇ ਭਾਵਨਾ ਵਿੱਚ ਗੁਜ਼ਰਨਾ ਸ਼ੁਰੂ ਕਰ ਦਿੱਤਾ ਸੀ ਤੇ ਕਾਵਿ ਰਾਣੀ ਦਾ ਘੁੰਡ ਗੀਤਾਂ ਤੇ ਗਜ਼ਲਾਂ ਰਾਹੀਂ ਉਹ ਚੁੱਕਦਾ ਰਿਹਾ। ਉਹ ਸਾਹਿਤ ਸਭਾ ਮਾਛੀਵਾੜਾ ਤੇ ਸਾਹਿਤ ਸਭਾ ਰਾਮਪੁਰ ਦੀਆਂ ਮਾਸਕ ਗੋਸ਼ਟੀਆਂ, ਮੀਟਿੰਗਾਂ ਵਿੱਚ ਭਾਗ ਲੈਂਦਾ ਰਿਹਾ ਤੇ ਫਿਰ ਉਹਨੇ ਆਪਣੇ ਪਿੰਡ ਕੁਹਾੜਾ ਵਿੱਚ ਵਿਖੇ ਨਵਦੀਪ ਸਾਹਿਤ ਸਭਾ ਵੀ ਬਣਾਈ, ਜੋ ਕਈ ਸਾਲ ਸਾਹਿਤ ਦੀ ਸੇਵਾ ਕਰਦੀ ਰਹੀ। ਤੇ ਸ਼੍ਰੀ ਤੇਲੂ ਰਾਮ ਦੇ ਸਾਹਿਤਕ ਪ੍ਰਤਿਭਾ ਕਵਿਤਾ ਦੇ ਨਾਲ ਨਾਲ ਕਹਾਣੀਆਂ ਦੇ ਤੇ ਲੇਖਾਂ ਵੱਲ ਪਰਤਦੀ ਰਹੀ। ਦਿਲ ਤੇ ਦਿਮਾਗ ਦਾ ਸੁਮੇਲ ਉਹਦੀ ਸਾਹਿਤਕ ਪ੍ਰਤਿਭਾ ਦਾ ਮੁੱਖ ਗੁਣ ਹੈ। ਦਿਲ ਤੇ ਦਿਮਾਗ ਦਾ ਸੁਮੇਲ ਉਹਦੀ ਸਾਹਿਤਕ ਪ੍ਰਤਿਭਾ ਦਾ ਮੁੱਖ ਗੁਣ ਹੈ। ਦੀਵਾ ਬਲੇ ਸਾਰੀ ਰਾਤ ਪ੍ਰੋਗਰਾਮ ਅਧੀਨ Telu Ram Kuhara ਨੇ ਆਪਣੇ ਘਰ ਮਿਤੀ 9 ਜਨਵਰੀ 1988 ਨੂੰ ਕਹਾਣੀ ਦਰਬਾਰ ਕਰਵਾਇਆ ਸੀ, ਜਿਸ ਵਿੱਚ ਪ੍ਰਸਿੱਧ ਕਹਾਣੀਕਾਰਾਂ ਨੇ ਭਾਗ ਲਿਆ ਸੀ। Telu Ram Kuhara ਦੇ ਚਿੰਤਨ ਤੇ ਚੇਤਨਾ ਦਾ ਸੁਚੇਤ ਰੂਪ ਉਸ ਦੀਆਂ ਪੁਸਤਕਾਂ ਰੰਗ ਬਦਲਦੇ ਮੌਸਮ, ਸ਼ਹਿਰ ਤੇ ਸਮੁੰਦਰ, ਅਲੋਪ ਹੋ ਰਿਹਾ ਬਾਬਾ, ਅਣਦੇਖੀ ਅੱਗ, ਮਨ ਦੇ ਵਰਕੇ, ਲੂਹੀ ਲੂਹੀ ਜ਼ਿੰਦਗੀ, ਜ਼ਿੰਦਗੀ ਦਾ ਮੇਲਾ, ਆਖਰੀ ਕਤਾਰ ਦੇ ਯੋਧੇ 2025 ਸ਼ਾਮਲ ਹਨ। ਤੇਲੂ ਰਾਮ ਕੁਹਾੜਾ ਸਾਹਿਤਕ ਸਫ਼ਰ 1960 ਵਿੱਚ, 1960 ਦੇ ਲਾਗੇ ਜਾ ਕੇ ਸ਼ੁਰੂ ਹੋਇਆ ਸੀ। ਉਹ ਸਰਕਾਰੀ ਪ੍ਰਾਇਮਰੀ ਸਕੂਲ ਰਾਣਵਾਂ ਪੜ੍ਹਾਉਂਦਾ ਵਿੱਚ ਅਧਿਆਪਕ ਸੀ, ਜੇਵੜੀ ਅਧਿਆਪਕ ਸੀ। ਮੇਰੇ ਨਾਲ ਉਸ ਦੀ ਜਾਣ ਪਛਾਣ ਵੀ ਉਹਨਾਂ ਦਿਨਾਂ ਵਿੱਚ ਹੀ ਹੋਈ ਸੀ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਉੱਪਲਾ ਵਿੱਚ ਪੜ੍ਹਾਉਂਦਾ ਸੀਗਾ ਤੇ ਰਸਤੇ ਵਿੱਚ ਸਾਡੀ ਅਦਬੀ ਮਹਿਫਲ ਹੋ ਜਾਂਦੀ ਸੀ। ਸਾਡੀ ਨਿੱਤ ਦੀ ਮਹਿਫਲ ਵਿੱਚ ਗੀਤਕਾਰ ਉਜਾਗਰ ਸਿੰਘ ਲੋਈ ਤੇ ਗੁਰਮੇਲ ਸਿੰਘ ਬੈਣੀਵਾਲ ਕਹਾਣੀਕਾਰ ਵੀ ਸ਼ਾਮਲ ਹੁੰਦੇ ਸਨ, ਕਿਉਂਕਿ ਇਹ ਦੋਵੇਂ ਮੇਰੇ ਸਹਿਯੋਗੀ ਸਨ। ਭਾਵੇਂ ਮਹੀਨੇ ਮਗਰੋਂ ਅਸੀਂ ਸਾਹਿਤ ਸਭਾ ਮਾਛੀਵਾੜਾ ਦੀ ਮਾਸਿਕ ਮੀਟਿੰਗ ਵਿੱਚ ਵੀ ਇਕੱਠੇ ਹੁੰਦੇ ਸੀ, ਪਰ ਇਸ ਨਿੱਤ ਦੀ ਮੀਟਿੰਗ ਨੇ ਸਾਨੂੰ ਆਪਣੇ ਆਪਣੇ ਸਾਹਿਤ ਖੇਤਰ ਵਿੱਚ ਹੋਰ ਅੱਗੇ ਵਧਣ ਦੀ ਪ੍ਰੇਰਨਾ ਦਿੱਤੀ। ਸ਼ਾਇਦ ਇਹ ਪ੍ਰੇਰਨਾ ਹੀ ਸੀ ਜਿਸ ਕਾਰਨ ਮੈਂ ਤੇ ਤੇਲੂ ਰਾਮ ਕੁਹਾੜਾ ਆਪਣੇ ਆਪਣੇ ਸਾਹਿਤਕ ਸਫ਼ਰ ਵਿੱਚ ਸਰਗਰਮ ਹਾਂ। ਲੋਈ ਤੇ ਬੈਣੀਵਾਲ ਧੀਮੀ ਗਤੀ ਨਾਲ ਚੱਲ ਰਹੇ ਹਨ। ਮੈਂ ਅੱਗੇ ਪੜ੍ਹਦਾ ਹਾਂ। ਤੇਲੂ ਰਾਮ ਕੁਹਾੜਾ ਦਾ ਕਹਾਣੀ ਸੰਗ੍ਰਹਿ ਰੰਗ ਬਦਲਦੇ ਮੌਸਮ 1989 ਵਿੱਚ ਛਪਿਆ ਸੀ। ਉਹਦੀ ਕਹਾਣੀ ਕਲਾ ਵਿੱਚ ਤੇਲੂ ਰਾਮ ਕੁਹਾੜਾ ਇੱਕ ਪਰਿਚਿਤ ਨਾਂ ਹੈ। ਪੰਜਾਬੀ ਕਹਾਣੀ ਦੇ ਵਿੱਚ ਆਪਣਾ ਸਥਾਨ ਤੇ ਆਪਣੀ ਪ੍ਰਾਪਤੀ ਹੈ। ਉਸ ਦਾ ਕਹਾਣੀ ਨਾਲ ਜੁੜੇ ਰਹਿਣਾ ਤੇ ਧੀਮੀ ਗਤੀ ਨਾਲ ਸਮਕਾਲੀ ਕਹਾਣੀ ਦੇ ਵਿਕਾਸ ਵਿੱਚ ਹਿੱਸਾ ਪਾਉਣਾ ਫਖਰ ਵਾਲੀ ਗੱਲ ਹੈ। ਤੇਲੂ ਰਾਮ ਵਾਦ ਰਹਿਤ ਕਹਾਣੀਕਾਰ ਹੈ। ਉਹਦੀ ਪ੍ਰਤੀਬੱਧਤਾ ਜੇ ਕੋਈ ਹੈ, ਉਹ ਸਿਰਫ ਸਮਾਜਵਾਦੀ ਯਥਾਰਥਵਾਦ। ਸਮਾਜ ਵਿੱਚ ਜੋ ਵਾਪਰ ਰਿਹਾ ਹੈ ਜਾਂ ਹੋਣਾ ਚਾਹੀਦਾ ਹੈ, ਉਹਦੀ ਕਹਾਣੀ ਦਾ ਮੁੱਖ ਵਿਸ਼ਾ ਹੈ। ਅਸਲ ਵਿੱਚ ਉਹ ਨਿੱਜ ਨੂੰ ਪਰ ਨਾਲ ਜੋੜ ਕੇ ਵੇਖਣ ਵਾਲਾ ਕਹਾਣੀਕਾਰ ਹੈ, ਜੋ ਪਲ ਪਲ ਆਪਣੇ ਸਮਾਜ ਤੇ ਆਲੇ ਦੁਆਲੇ ਦੇ ਜੀਵਨ ਨੂੰ ਘੋਖ ਕੇ, ਪਰਖ ਕੇ, ਉਸ ਵਿੱਚ ਲੀਨ ਹੋ ਕੇ ਵਿਸ਼ਾ ਵਸਤੂ ਦੀ ਚੋਣ ਕਰਦਾ ਹੈ। ਤੇਲੂ ਰਾਮ ਨੇ ਆਪਣੀਆਂ ਕਹਾਣੀਆਂ ਵਿੱਚ ਕੋਈ ਨਾ ਕੋਈ ਸੁਨੇਹਾ ਦੇਣ ਦਾ ਯਤਨ ਕੀਤਾ ਹੈ। ਉਸ ਵੱਲੋਂ ਸਾਹਮਣੇ ਰੱਖਿਆ ਉਦੇਸ਼ ਪ੍ਰਚਾਰ ਜਾਂ ਉਪਦੇਸ਼ ਨਹੀਂ ਬਣਦਾ। ਰੰਗ ਬਦਲਦੇ ਮੌਸਮ ਕਹਾਣੀ ਸੰਗ੍ਰਹਿ ਦੀਆਂ ਕਹਾਣੀਆਂ ਮਨੁੱਖੀ ਜ਼ਿੰਦਗੀ ਦਾ ਯਥਾਰਥ ਹਨ, ਜਿਨ੍ਹਾਂ ਵਿੱਚ ਸਿਆਣਪ ਤੇ ਸੰਜੀਦਗੀ ਭਰੀ ਹੋਈ ਹੈ। ਤੇਲੂ ਰਾਮ ਦੀ ਕਹਾਣੀ ਕਲਾ ਬਾਰੇ ਉਸ ਦੇ ਬੇਟਿਆਂ ਬਲਬੀਰ ਸਿੰਘ ਬੱਬੂ ਤੇ ਬਲਜੀਤ ਸਿੰਘ ਨੇ ਲਿਖਿਆ ਹੈ। ਕਹਾਣੀ ਸੰਗ੍ਰਹਿ ਵਿੱਚ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਕਹਾਣੀਆਂ ਉਹਨਾਂ ਲੋਕਾਂ ਦੀਆਂ ਹਨ, ਜਿਹੜੇ ਸਾਡੇ ਸਮਾਜ ਵਿੱਚ ਕਿਸੇ ਨਾ ਕਿਸੇ ਢੰਗ ਨਾਲ ਲੁੱਟੇ ਜਾ ਰਹੇ ਹਨ। ਉਹਨਾਂ ਦੇ ਕੰਮ ਦੀ ਕੋਈ ਕੀਮਤ ਨਹੀਂ ਪਾਉਂਦਾ, ਉਹਨਾਂ ਦੇ ਕੰਮਾਂ ਦਾ ਲਾਹਾ ਕੋਈ ਹੋਰ ਲੈ ਜਾਂਦਾ ਹੈ। ਇਹ ਟਾਈਟਲ ਪੇਜ ਤੇ ਛਪੇ ਨੇ ਵਿਚਾਰ। ਸ਼੍ਰੀ ਤੇਲੂ ਰਾਮ ਕੁਹਾੜਾ ਨੇ ਆਪਣੀਆਂ ਕਹਾਣੀਆਂ ਵਿੱਚ ਕਿਰਤੀ ਕਾਮਿਆਂ ਦਾ ਦਰਦ, ਦੁੱਖ ਤੇ ਵੇਦਨਾ ਨੂੰ ਇਸ ਤਰ੍ਹਾਂ ਪੇਸ਼ ਕੀਤਾ ਹੈ, ਜਿਵੇਂ ਉਹਨਾਂ ਦਾ ਦੁਖਾਂਤ ਉਸਨੇ ਆਪਣੇ ਤਨ ਮਨ ਤੇ ਜਰਿਆ ਹੋਵੇ।
Telu Ram ਦੀ ਸਾਹਿਤਕਾਰੀ ਵਿੱਚ ਕਵਿਤਾ, ਕਹਾਣੀ ਤੇ ਨਿਬੰਧਕਾਰੀ ਤਰਵੈਣੀ ਮੌਜੂਦ ਹੈ। ਇਹ ਮੈਂ ਲਾਈਨ ਫਿਰ ਦੁਬਾਰਾ ਪੜ੍ਹਦਾ। Telu Ram ਦੀ ਸਾਹਿਤਕਾਰੀ ਵਿੱਚ ਕਵਿਤਾ, ਕਹਾਣੀ ਤੇ ਨਿਬੰਧਕਾਰੀ ਦੀ ਤਰਵੈਣੀ ਮੌਜੂਦ ਹੈ। Telu Ram Kuhara ਨੂੰ ਪਤਾ ਹੈ ਕਿ ਸਾਹਿਤ ਦਾ ਮੁੱਖ ਉਦੇਸ਼ ਸਤਿਅਮ, ਸ਼ਿਵਮ ਤੇ ਸੁੰਦਰਮ ਹੁੰਦਾ ਹੈ। ਇਸ ਲਈ ਉਸਦੀ ਹਰ ਰਚਨਾ ਵਿੱਚ ਸੁੰਦਰਤਾ ਤੇ ਕਲਿਆਣਕਾਰੀ ਅੰਸ਼ ਮੌਜੂਦ ਹਨ। ਸਾਹਿਤਕਾਰੀ ਦੇ ਨਾਲ ਹੀ Telu Ram Kuhara ਨੇ ਫਿਲਮੀ ਜਗਤ ਵਿੱਚ ਪ੍ਰਵੇਸ਼ ਕੀਤਾ ਸੀ। ਉਹਦਾ ਵਿਚਾਰ ਸੀ ਕਿ ਸਮਾਜ ਵਿੱਚ ਫਿਲਮਾਂ ਵੀ ਸਾਹਿਤ ਦਾ ਭਾਗ ਹਨ, ਪਰ ਹੁਣ ਟੀਵੀ, ਫਿਲਮਾਂ ਤੇ ਰੇਡੀਓ ਸਿਰਫ ਮਨੋਰੰਜਨ ਤੱਕ ਹੀ ਸੀਮਿਤ ਹੋ ਗਏ ਹਨ। ਸਾਡੇ ਸੱਭਿਆਚਾਰ ਦੀ ਪਛਾਣ ਤੇ ਹੋਂਦ ਕਿੱਥੇ ਹੈ? ਕਿਤੇ ਵੀ ਨਹੀਂ। ਲੱਚਰ ਗੀਤ, ਬੇਤੁਕੇ ਸੀਰੀਅਲ ਤੇ ਘਟੀਆ ਹਾਸ ਵਿਅੰਗ ਦੀ ਪੇਸ਼ਕਾਰੀ ਸਾਡੇ ਸੱਭਿਆਚਾਰ ਦਾ ਵਿਨਾਸ਼ ਕਰ ਰਹੀ ਹੈ। ਸ਼੍ਰੀ Telu Ram Kuhara ਨੇ ਅਜਾਇਬ ਗਰੇਵਾਲ ਨਾਲ ਮਿਲ ਕੇ ਰਾਂਝਣ ਮੇਰਾ ਯਾਰ ਫਿਲਮ ਬਣਾਈ, ਜੋ ਫੇਲ ਹੋ ਗਈ ਸੀ। ਉਸ 'ਤੇ 70,000 ਰੁਪਇਆ ਘਾਟਾ ਖਾਧਾ। ਇਸ ਤਜਰਬੇ ਨੇ ਉਸ ਨੂੰ ਇੱਕ ਨਵੀਂ ਰਚਨਾ ਦਿੱਤੀ, ਸ਼ਹਿਰ ਤੇ ਸਮੁੰਦਰ। ਇਹ ਪੁਸਤਕ ਉਸਦੀ ਆਪ ਬੀਤੀ।